ਕਹਦੇ ਆ ਬਾਈ ਸੁਖਵੀਰ ਦੇ ਕਬੂਤਰ ਬਾਈ ਕਿਹੜੀ ਨਸਲ ਆ ਫਿਰ ਇਹ ਬਾਈ ਇਹ ਧੰਨੇ ਕਾਲੀ ਬਰੀਡ ਆ ਪਯੋਰਾ ਠੀਕ ਆ ਤਿੰਨ ਬਾਜ਼ੀਆਂ ਉੱਡਿਆ ਇਹ ਇਹ ਹਾਂ ਤੇਰੇ ਕੋਲ ਇੱਥੇ ਨਹੀਂ ਜੱਗੀ ਕੋਟ ਸੁਗਿਆ ਮੁੰਡਾ ਉਹ ਲੈ ਗਿਆ ਸੀ ਬੱਚਾ ਇਹ ਠੀਕ ਆ ਬਾਈ ਮੇਰੀ ਭੂਆ ਉੱਥੇ ਕੋਟ ਸੁਗੇ ਹਰਮੀਤ ਕੋਟ ਸੁਗਾ ਬਾਜ਼ੀਆਂ ਵੀ ਛੱਡਦਾ ਰਿਹਾ ਮੁੰਡਾ ਹੁਣ ਕੈਨੇਡਾ ਉੱਠ ਕੇ ਅੱਛਾ ਇਹ ਆਪਣੇ ਉਹਨਾਂ ਨੇ ਛੱਡਿਆ ਠੀਕ ਆ ਬਹੁਤ ਜ਼ਿਆਦਾ ਚੰਗਾ ਉੱਡਿਆ ਇਹ ਇਹਦਾ ਭਰਾ ਵੀ ਤਿੰਨ ਬਾਜ਼ੀਆਂ ਛੱਡਿਆ ਉਹ ਵਾਰ ਦੇ ਕੀ ਬੈਠਾਗਾ ਜਿੰਦੇ ਕੋਲੇ ਤੇ ਇਹ ਇੱਥੇ ਕੋਠਾਂ 'ਚ ਵੀ ਜਿੱਤਿਆ ਆਪਣੇ ਪੱਤੋਦਿਆਂ 'ਚ ਇਹ ਹਾਂ ਇਹ ਇੱਕ ਉਦਰੀ ਜਿੱਤਿਆ ਬਾਕੀ ਪਿੰਡਾਂ ਦਾ। ਨੈਗੜੀ ਨਸਲ ਆ ਇਹੋ। ਹਾਂ ਹਾਂ ਇਹਦੇ ਗਾਂ ਬੱਚੇ ਵੀ ਜਿੱਤੇ ਇੱਕ ਘੰਡਾ ਬੰਨੇ ਵੀ ਉੱਡੀ ਮੇਰੀ। ਨੰਗਲ ਜੂਟੀ ਰਤੀ ਹੋਰ ਵੀ ਇਹਦੇ ਬਹੁਤ ਜਿਆਦੇ ਬੱਚੇ ਚੰਗੇ ਹੁੰਦੇ। ਠੀਕ ਆ ਬਈ। ਟੰਗਾ ਖਾਂਦੀ। ਬਾਪੂ ਧੰਨੇ ਵਾਲੇ ਕਬੂਤਰਾਂ ਸਾਂ ਮੈਂ ਦਾ ਇੱਕ ਕਬੂਤਰ। ਆ ਨੀਲਾ ਬਾਈ ਆਪਣਾ। ਗੋਲੀ ਬਾਈ। ਗੋਲਾ ਕਬੂਤਰ ਆ ਬਾਈ ਨੀਲਾ ਇਹ। ਠੀਕ। ਤਿੰਨ ਬਾਜੀਆਂ ਛੱਡਿਆ ਇਹਦਾ ਭਰਾ 5 ਬਾਜੀਆਂ ਜਿੱਤਿਆ ਸੀ। ਇਹ ਜਿੰਨੇ ਭੈਣ ਭਰਾ ਹੋਏ ਜਿੱਤੇ ਵੱਡੀ ਕਬੂਤਰੀ ਕਾਕੇਕੇ ਵਾਲੀ। ਇਹ ਵੀ ਬਾਜੀ ਜਿੱਤਿਆ ਹੋਇਆ ਹੈ ਹਾਂ ਹਾਂ ਕਬੂਤਰ ਆਪਣਾ ਗਰਦੇਵ ਕਿਆਂ ਦਾ ਠੀਕ ਹੈ ਇਹ ਬਰੀਡ ਕਾਕਾ ਤੇ ਗਰਦੇਵ ਹੈ ਜੀ ਗਾਂ ਲਾਤ ਬਹੁਤ ਉੱਡਦੀ ਹੈ ਠੀਕ ਹੈ ਇਹ ਗਰਦੇਵ ਤੇ ਕਬੂਤਰ ਦਾ ਤੇ ਪੂਰੀ ਕਾਕਾ ਹੈ ਜੁਕੇ ਘਰੋਂ ਤੇਰੇ ਪਿੰਡੋਂ ਉੱਡਿਆ ਸੀ ਇਹਦਾ ਭਾਈ ਠੀਕ ਹੈ ਲੀਲੀ ਨਾ ਲੀਲੀ ਉਹ ਵੀ ਸਡੇ ਪਿੰਡ ਨੀਲੀ ਉਹਦੇ ਨਾਲ ਬਾਜੀ ਵੱਡੀ ਸੀ ਇਹ ਵੀ ਬਰੀਡ ਬਹੁਤ ਚੰਗੀ ਉੱਡੀ ਗਾਂ ਇਹਦੀ ਵੀ ਆਪਣੇ ਕੋਲ ਇਹਦੀ ਨਸਲ ਵੀ ਗਾਂ ਫਰ ਉੱਡੀ ਜਾਂਦੀ ਬਹੁਤ ਉੱਡੀ ਠੀਕ ਹੈ ਕਹਾ ਕਬੂਤਰ ਆਪਣਾ ਵੱਡਾ ਆ ਜਾਂਦਾ ਗੂੜੀ ਵਾਲੇ ਕੂਤਰ ਕਹਿੰਦੇ ਇਹਨਾਂ ਨੂੰ ਅੱਛਾ ਬਾਈ ਮਤਲਬ ਬਰੀਡ ਤੋਂ ਪਿੱਛੋਂ ਇਹਦੀ ਰਾਮਗੜ ਉੱਡੀ ਸੀ ਇਹਦੀ ਰਾਮਗੜ ਉੱਡੀ ਸੀ ਮਿੱਕੀ ਕਹਿਣਾ ਬੰਡੀ ਸੀ ਠੀਕ ਆ ਬਾਈ ਤੇ 11:00 ਵਜੇ ਬਹਿਣ ਲੱਗੇ ਕਬੂਤਰ ਇਹਦੀ ਪੱਠੀ ਸੀ ਹਾਂ ਟਾਈਮ ਕੀਤਾ ਉਹਨੇ ਇਹ ਕਿਹੜੀ ਨਸਲ ਦਾ ਕਬੂਤਰ ਆ ਬਾਈ ਇਹਨੂੰ ਬਾਈ ਗੂੜੀ ਵਾਲੇ ਕਬੂਤਰ ਕਹਿੰਦੇ ਜਸਵੀਰ ਬਾਦਲ ਦੇ ਹੀ ਗੂੜੀ ਵਾਲੇ ਜਸਵੀਰ ਬਾਦਲ ਦੇ ਹਾਂ ਗੂੜੀ ਵਾਲੇ ਕਬੂਤਰ ਰੱਤਾ ਕੂਤਰ ਜਿੱਤੇ ਕੋਈ ਗੂੜੀ ਉਹਦਾ ਠੀਕ ਆ ਉਹ ਬਲੱਡ ਚ ਆ ਜਾਂਦਾ ਹੈ ਉਹ ਬਲੱਡ ਲਾਈਨ ਹਾਂ ਜਸਵੀਰ ਬਾਦਲ ਹਾਂ ਆ ਵੀ ਅਸੀਂ ਤਾਂ ਇਹਨਾਂ ਨੂੰ ਜਾਣੀ ਦੀ ਲਕੇ ਕਹਿ ਦਿੰਨੇ ਆ ਆਪਦੀ ਅੱਛਾ ਪਿੰਡ ਦੀ ਬਰੀਡ ਆ ਜਾਂ ਘਰ ਦੀ ਜੈਬ ਦਾ ਨਾਮ ਦਿੱਤਾ ਵਾ ਲਕੇ ਹਾਂ ਤੇ ਅਸੀਂ ਇਹਨਾਂ ਨੂੰ ਜਾਂਟੇ ਕਾਲੇ ਕਹਿੰਨੇ ਆਂ ਪੂਰਤ ਕਾਲੇ ਫੰਗ 14 16 18 ਫਰ ਭਿੰਦਰ ਤੋਂ ਕਬੂਤਰ ਹੈ ਥੱਲੇ ਪੱਲੇ ਲਮਕਾਉਂਦੇ ਆ ਇਹ ਠੀਕ ਆ ਬਈ ਇਹ ਕਬੂਤਰ ਜਾਂਦੀ ਪਸ਼ੋਕੜ ਇਹਨਾਂ ਦਾ ਆਲਮਾਲਾ ਜਾਂਦੀ ਜਾਂਟੇ ਵਾਲੀ ਜਾਂਟੇ ਕਹਿ ਦਿੰਗੇ ਹੈ ਇਹ ਸਹੀ ਭਿੰਦਰ ਦੇ ਠੀਕ ਆ ਭਿੰਦਰ ਤੋਂ ਆਈ ਸੀ ਕਬੂਤਰੀ ਬਹਿਣੀ ਨਾਲ ਕਾਕੇ ਕੋਲੇ ਅੱਛਾ ਉਹ ਤੋਂ ਗਾ ਆਈ ਬੱਲੋ ਠੀਕ ਬੱਲੋ ਤੋਂ ਗਾ ਸਾਡੇ ਕੋਲੇ ਈਗਾ ਵੇ ਇਹ ਬਰੀਡ ਸਾਡੀ ਬੈਸਟ ਆ ਸਾਡੀ ਇਹ ਕਾਲੀ ਡਾਉਂਸ ਕੱਢਦੇ ਆ ਹਾਂ ਇਹ ਸਾਰਿਆਂ ਤੋਂ ਜ਼ਿਆਦਾ ਸਾਡੇ ਉੱਡੇ ਹਰ ਇੱਕ ਕਬੂਤਰ ਨਾਲ ਕਿਸੇ ਨਾ ਪਾ ਦਿਓ ਘਰ ਤੋਂ ਉੱਡਣ ਨਾਲ ਨਾ ਬਾਹਰ ਨਾ ਘਰੇ ਵੀ ਬਾਹਲੇ ਡਾੜੇ ਸਾਰੇ ਰੰਗ ਹੀ ਕੱਢਦੇ ਆ ਕੋਮੀ ਨਾ ਜ਼ਿਆਦੇ ਸ਼ਾਕ ਕੇ ਹਾਂ ਇਹ ਜਿਹੜੇ ਮਤਲਬ ਖੱਟੀਆਂ ਦੇ ਕੂਤਰ ਥੋੜੇ ਜਿਹੜੇ ਹੜਬ ਹੋ ਜਾਂਦੇ ਆ ਅੱਛਾ ਚਿੱਟੀਆਂ ਦੇ ਵੀ ਕੱਢਦੇ ਆ ਤੇ ਟੀਰਾ ਵੀ ਕੱਢਦੇ ਤੇ ਬਰੜਾ ਵੀ ਇਹਨਾਂ ਨੂੰ ਟੁੰਡੀਆਂ ਵੀ ਕਹਿੰਦੇ ਆ ਹਾਂ ਇਹਨਾਂ ਚੋਂ ਜਿਹੜੀਆਂ ਬਣ ਸੇਕੇ ਵਾਲੇ ਬਣੇ ਟੁੰਡੀਆਂ ਠੀਕ ਆ ਸਾਡੇ ਕੋਲੇ ਵੀ ਟੁੰਡੀਆਂ ਰੀਆਂ ਹਾਂ ਬਈ ਉਹ ਵਹਿਣੀਆਂ ਵਾਲੇ ਕੂਤਰਾਂ ਚੋਂ ਟੁੰਡੀਆਂ ਬਣੀਆਂ ਸੀ ਇਹਨਾਂ ਚੋਂ ਠੀਕ ਆ ਇਹ ਕੂਤਰ ਵੀ ਬਹੁਤ ਸ਼ਾਨਦਾਰ ਕੂਤਰ ਇਹ ਜਾਂਦੇ ਜੁੰਦੇ ਤਾਂ ਨਹੀਂ ਬਈ ਨਹੀਂ ਬਈ ਸਾਡੇ ਕੋਲੇ ਜਮਾ ਨਹੀਂ ਗਏ ਹਾਂ ਕਈ ਬੰਦੇ ਕਹਿੰਦੇ ਆ ਵੀ ਹੜਬਾ ਖਣੀ ਤਾਂ ਸਾਡੀ ਬਰੀਡ ਹੋ ਮੇ ਬਣਾਈ ਆ ਹਾਂ ਵੀ ਸਾਡੇ ਕੂਤਰ ਨਹੀਂ ਪੱਛ ਗਏ ਨਹੀਂ ਹਾਂ ਜ਼ੋਰ ਵੀ ਬਾਹਲਾ ਲਾ ਜਾਂਦੇ ਨੇ ਠੀ ਆਹ ਵੱਡਾ ਆਇਆ ਆਇਆ ਆਹ ਵੱਡਾ ਸ਼ਾਕਰ ਇਹ ਜਾਨੀ ਦੀ ਛਾਹ ਖ ਵੱਡਾ ਸਾਡਾ ਮੇਨ ਕਬੂਤਰ ਮੇਨ ਕਬੂਤਰ ਆ ਇਹ ਵੱਡਾ ਹੋਇਆ ਹਾਂ ਬਰੀਡਿੰਗ ਤੇ ਮਤਲਬ ਉਹਨੂੰ ਤੀਜੇ ਦੂਜੇ ਥਾਂ ਆ ਗਿਆ ਵੱਡੇ ਕਬੂਤਰਾਂ ਦੇ ਪਰ ਨੇੜੇ ਕਰਕੇ ਬਰੀਡ ਕੀਤਾ ਹੋਇਆ ਜੀ ਗਾਂ ਲਾ ਦੋੜਦੀ ਠੀਕ ਆ ਮੇਨ ਕੂਤਰਾ ਇਹਨਾਂ ਨੂੰ ਦੇਖ ਕੇ ਕੋਈ ਲੇਜਾਂਦਾ ਨਹੀਂ ਫੰਗ ਵਿੱਠਾ ਨਾਲ ਲਿਬੜ ਜਾਂਦੇ ਆ ਥੱਲੇ ਰੱਖਦੇ ਆ ਹਾਂ ਤੇ ਇਹ ਜਾਦੇ ਵੱਧਦੇ ਵੀ ਨਹੀਂ ਆਂਡਾ ਵੀ ਛੋਟਾ ਜਿਹਾ ਧਰਦੇ ਆ ਇਹ ਹਾਂ ਯਾਨੀ ਦੀ ਸਾਡੇ ਕੋਲੇ ਸੀਜ਼ਨ ਦੇ 2-4 ਬੱਚੇ ਇਹਨਾਂ ਦੇ ਹੁੰਦੇ ਆ ਕ੍ਰੋਸ ਇਹਨਾਂ ਦਾ ਬਹੁਤ ਬੱਚੇ ਬੱਚੇ ਦਾ ਬਈ ਪਿਓਰ ਤੜਾਇਆ ਹੀ ਨਹੀਂ ਕਦੇ ਹਾਂ ਇਹਨਾਂ ਦਾ ਕ੍ਰੋਸ ਹੀ ਡਾਉਨੇ ਆ ਠੀਕ ਆ ਯਾਨੀ ਜੀ ਇਹਨਾਂ ਨੇ ਚੰਗੀਆਂ ਬਾਜ਼ੀਆਂ ਚ ਉਡਾਨ ਕੀਤੀ ਬਹੁਤ ਜ਼ਿਆਦਾ ਉਡਾਈਆਂ ਨੇ ਛੋਟੇ ਇਹ ਡੱਗ ਭਾਈ ਬਾਹਰ ਬਾਣਾ ਤੇ ਡੱਗ ਪਈ ਨਾ ਲੋਕ ਚੋਂ ਜਾਂਦਾ ਇਹ ਰਾਜੂ ਦੇ ਘਰੇ ਲੱਗਿਆ ਇਹ ਆਪਣੇ ਤੇ ਮੰਡੀ ਲੱਗਿਆ ਵਾਸੀ ਉਹ ਘਰੇ ਠੀਕ ਆ ਇਹ ਬਾਣਾ ਤੇ ਡੱਗ ਪਈ ਸੀਦਾ ਇੰਨਾ ਜ਼ੋਰ ਲੱਗਿਆ ਸੀਗਾ ਹੂੰ ਇਹ ਫਿਰ ਰੱਖ ਲਿਆ ਸੀ ਇਹ ਜੈਬਦੀ ਤੇ ਮੇਰੀ ਤੇ ਇਹਨਾਂ ਦੀ ਸਭ ਤੋਂ ਬੈਸਟ ਬਰੀਡ ਹੈ ਠੀਕ ਆ ਜਾਨੀ ਜੀ ਇਹਨਾਂ ਨੂੰ ਪਹਿਲ ਦੇ ਇਹਦਾ ਬਾਪ ਜੈਬਦੀ ਘਰੋਂ ਗਿਆ ਵਾਸੀ ਇਸ ਪੁੱਤਰ ਦਾ ਇਹਦਾ ਪਿਓ ਉਹ ਉਹ ਪੁੱਤਰ ਜਿੱਤੇ ਅਸੀਂ ਦਾ ਪੱਤੋ ਉਹ ਕਬੂਤਰ ਜਿਹੜਾ ਇਹ ਪਿਆਉ ਸੀ ਪਿਆਉ ਸੀ ਉਹ ਇੱਕ ਮਿੰਟ ਪੱਤੋ ਉਹ ਪੁਰਾਣੀ ਬਾਜੀ ਆ ਆ ਕਬੂਤਰ ਆਪਣਾ ਚੀਨਾ ਜੀ ਇਹ ਕਬੂਤਰਾਂ ਦੀ ਮਤਲਬ ਮਾਂ ਤਾਂ ਧੰਨੇ ਕਾਲਿਆਂ ਦੀ ਆ ਠੀਕ ਆ ਬਾਈ ਤੇ ਪਿਓ ਇਹਨਾਂ ਦਾ ਮਤਲਬ ਚੀਨਾ ਆ ਜਾਂਦਾ ਬਾਂਸੀ ਕੋਲੇ ਲੀਲਾ ਜਿਹੜਾ ਮੁੱਲ ਆਇਆ ਸੀ ਅੱਛਾ ਮਤਲਬ ਵੱਡੇ ਚੀਨੇ ਦਾ ਪੁੱਤ ਆ ਪਾਲੇ ਵਾਲਾ ਚੀਨਾ ਲੀਲਾ ਕੂਤਰ ਕਹਿੰਦੇ ਸੀ ਰਾਈ ਵਾਲਾ ਬਾਂਸੀ ਆਪਣੇ ਨੇੜੇ ਹੀ ਰਿਸ਼ਤੇਦਾਰੀ ਨੂੰ ਹੀ ਰਲਦਾ ਠੀਕ ਆ ਬਾਈ ਸਾਡੇ ਕੂਤਰਾਂ ਦਾ ਲੈਣ ਦੇਣਾ ਹੈਗਾ ਉਹਨਾਂ ਨਾਲ ਰਾਈ ਵਾਲੇ ਬਾਂਸੀ ਹਾਂ ਇਹ ਇੰਨਾਂ ਹੀ ਕਢਾਣਾ ਇਹਨਾਂ ਦੀ ਨਜਾਇਜ਼ੀ ਕਰੇ ਵੀ ਮਾੜੀ ਜਿਆਦੇ ਥੋੜੀ ਜੀ ਤੜਕ ਹੈਗੀ ਪਰ ਜਿੱਦੇ ਖੜਦੇ ਆ ਬਾਜੀ ਜਿੱਤਦੇ ਹੀ ਆਉਂਦੇ ਲੋ ਦੀ ਪ੍ਰਵਾਹ ਨਹੀਂ ਇਹ ਵੀ ਬਹੁਤ ਚੰਗੀ ਬਰੀਡ ਉੱਚੇ ਜਿਆਦੇ ਉੱਡਦੇ ਆ ਬਾਈ ਇਹ ਹਾਂ ਇਹ ਜਿਹੜਾ ਮੰਨ ਲਾ ਵੀ ਬਿੱਕਰਰ ਗਿਆਂ ਕੋਲੇ ਚੀਨਾ ਜਾਂ ਜੀਤੇ ਗਿਆਂ ਕੋਲੇ ਕਾਕੇ ਦਾ ਰਿਆ ਸੀ ਚੀਨਾ ਉਹ ਬਲੱਡ ਚ ਆ ਜਾਂਦਾ ਸਾਡੇ ਕੋਲੇ ਇਧਰੋਂ ਕਾਕੇ ਕੀ ਇੱਕ ਬਰੀਡ ਸੀਗੀ ਕਬੂਤਰੀ ਠੀਕ ਆ ਬਾਈ ਇਹਨਾਂ ਦੀ ਲਾਤ ਵੀ ਬਹੁਤ ੁੱਟੀ ਸਾਡੇ ਕੋਲੇ ਇਹਨਾਂ ਦੀ ਚੀਨਿਆਂ ਦੀ ਚੀਨਿਆਂ ਹਾਂ ਕਮੈਂਟਰ ਹੋ ਗਿਆ ਨਹੀਂ ਛਾਕ ਆ ਬਾਈ ਇਹ ਛਾਕ ਹੈ ਬਾਈ ਜਸਵੀਰ ਕੈਣੀ ਜਿਹੜੀ ਕਬੂਤਰੀ ਤੁਹਾਨੂੰ ਦੱਸਿਆ ਸੀ ਜਸਵੀਰ ਬਾਦਲ ਕੈਣੀ ਹਾਂ ਵੀ 9 ਵਜਿੰਗ ਵਾਲੀ ਰਾਜੂ ਕੋਲੇ ਜਾਵੜੀ ਮੇਰੇ ਕੋਲੇ ਬੱਚੇ ਕੱਡੇ ਸਾਡੇ ਇੱਕ ਥਾਂ ਹੀ ਰਹੇ ਮੰਨ ਲਓ ਠੀਕ ਆ ਬਾਈ ਇਹ ਉਹਨਾਂ ਦੀ ਬਰੀਦ ਹੈ ਉਹਦਾ ਪੱਠਾ ਇਹ ਓਡਾ ਸਾਵਾ ਪੱਟਾ ਹੈ 2 ਪੱਟਾ ਉਹਦੇ ਮੇਰੇ ਕੋਲੇ ਇੱਕ ਧੀ ਆ ਉਹਦੀ ਤਾਂ ਠੀਕ ਆ ਇਨਾਂ ਦੀ ਬਰੀਡ ਬਹੁਤ ਜ਼ਿਆਦੇ ਬੱਚੇ ਉੱਡੇ ਆ ਜੀ ਕਿਰਾਂ ਕੁਛੇ ਉੱਡੀ ਹਾਂ ਯਾਨੀ ਤਕਰੀਬਨ ਹੀ ਇਹ ਮੈਸ ਪਾ ਕੇ ਡਾਉਨੇ ਆ ਅਸੀਂ ਹਾਂ ਵੱਡਾ ਕਬੂਤਰ ਆਏ ਆਏ ਜੇ ਐਡੇ ਕੀ ਰਹਿੰਦੇ ਆ ਬਸ ਠੀਕ ਆ ਬਾਹਲਾ ਕੱਦ ਕਾਟ ਨਹੀਂ ਹਾਂ ਕੱਦ ਕਾਟ ਨਹੀਂ ਹਾਂ ਛੋਟੇ ਰਹਿੰਦੇ ਆ ਆ ਮੈਂ ਇਹਨਾਂ ਨੂੰ ਦੇਖ ਕੇ ਅਗਲਾ ਕਾਕ ਕੇ ਵਾਲੇ ਕਬੂਤਰ ਕਹੇ ਹਾਂ ਚੁੰਝ ਵੀ ਛੋਟੀ ਆ ਹਾਂ ਪਰ ਇਹ ਚਿੱਟੀਆਂ ਦੇ ਵੀ ਹੈਗੇ ਆ ਟੀਰੇ ਵੀ ਹੈਗੇ ਆ ਚਿੱਟੀਆਂ ਦੇ ਵੀ ਹਾਂ ਸ਼ੋਕਰ ਸਾਨੂੰ ਤਾਂ ਉਹ ਕਹਿੰਦੇ ਆ ਵੀ ਹਜ਼ਾਰ ਵਾਲਿਆਂ ਦਾ ਜਿੱਥੋਂ ਅਸੀਂ ਜਾਣਕਾਰੀ ਲੈਨੇ ਆ ਪਰ ਸਾਨੂੰ ਨਹੀਂ ਪਤਾ ਸੀ ਜਸਵੀਰ ਵਾਲੇ ਕਹਿੰਦੇ ਇਹਨਾਂ ਨੂੰ ਠੀਕ ਆ ਆ ਕਬੂਤਰ ਸਾਡਾ ਲਾਲ ਪੱਲੇ ਵਾਲੇ ਕਹਦਗੇ ਜਾਨਾ ਨੂੰ ਬਗਲ ਵਾਲੇ ਇਹ ਕਿਹੜੀ ਨਸਲ ਚ ਆ ਜਾਂਦੇ ਬਈ ਲਾਲ ਬੱਲੇ ਵਾਲੇ ਕਬੂਤਰ ਆ ਇਹ ਖੱਟੀਆਂ ਖਾਲੇ ਕਹਿੰਦੇ ਖੱਟੀਆਂ ਵਾਲੇ ਕਹ ਦਿੰਦੇ ਆ ਇਹ ਬਰੀਡ ਵੀ ਸਾਡੀ ਬਾੜੀ ਜਿਆਦੇ ਉੱਡੀ ਆ ਇਹ ਆਪ ਚੀਕ ਦਾ ਬੱਚਾ ਦੋ ਬਾਜੀਆਂ ਜਿੱਤਿਆ ਇਹ ਇਹ ਹਾਂ ਇੱਕ ਤੁੜੀ ਜਿੱਤਿਆ ਇੱਕ ਜਲੰਦਰ ਕੰਨੀ ਬੱਚਾ ਹੁੰਦਾ ਹੀ ਹਾਂ ਠੀਕ ਬੜਾ ਨਾ ਬੱਡੇ ਨਹੀਂ ਨਾ ਬਈ ਫਿਰ ਦਾਵਾ ਬਾਹਲਾ ਸੀ ਘਰੇ ਵੱਤ ਨਹੀਂ ਆਉਂਦਾ ਸੀਗਾ ਗੇੜਿਆਂ ਵਾਲੇ ਤਾਂ ਠੀਕ ਬੌਂਦਲ ਜਾਂਦਾ ਸੀਗਾ ਫਿਰ ਛੱਡੇ ਹੀ ਨਹੀਂ ਜੋਰ ਵਾਲਾ ਲਾਉਂਦਾ ਸੀ ਆ ਗੂਤਰ ਬਾਈ ਆਪਣਾ ਤੰਨੇ ਕਹਿਣਾ ਪਿਓਰ ਤੇ ਉਹ ਤੰਨੇ ਗਲ ਹਾਂਜੀ ਇਹ ਸੁਖੇ ਤਲਵੰਡੀ ਦੇ ਘਰੋਂ ਆਇਆ ਵਾ ਠੀਕ ਆ ਬਾਈ ਕਿਉਂ ਤੇ ਕਿਵੇਂ ਆਇਆ ਉਹ ਨਹੀਂ ਅਸੀਂ ਦੱਸ ਸਕਦੇ ਯਾਨੀ ਜਿਨ੍ਹਾਂ ਨੂੰ ਪਤਾ ਪਤਾ ਇਹ ਵੱਡਾ ਗੂਤੰਨੇ ਕਾਂ ਗੂਤਰ ਜੀ ਪਿਓਰ ਜੀ ਇਹਦੀ ਲਾਲ ਉੱਡੀ ਆ ਤੇ ਕੀ ਘੋਲ ਕੇ ਵੀ ਉੱਡੀ ਆ ਬਹੁਤ ਠਾਈ ਉੱਡੇ ਨੇ ਬੱਚੇ ਠੀਕ ਆ ਬਾਈ ਇਹ ਜਮਾ ਬੁੱਢਾ ਪ੍ਰਾਣ ਲਾਲ ਗੂੜੀਆਂ ਨੇ ਕਾਲੇ ਜਿਹੜੇ ਆ ਆਏ ਨੇ ਲਾਲ ਚੀਨੇ ਹੂੰ ਆ ਵੀ ਭਾਈ ਆਪਣਾ ਇਹਨੂੰ ਬਿੰਦਰਕਿਆਂ ਵਾਲਾ ਕਹਿ ਲੋ ਜਾਂ ਧੰਨੇ ਵਾਲਾ ਕਹਿ ਲੋ ਹੂੰ ਇਹ ਕਬੂਤਰ ਦੀ ਲਾਤ ਵੀ ਬਹੁਤ ਉੜਦੀ ਆਪਣੀ ਇਹ ਲਾਲ ਚੀਨੇ ਦੀ ਹਾਂ ਪਿਓਰੀ ਇਹ ਕਬੂਤਰ ਦਾ ਢੀਲਾਂ ਤੇ ਵੱਡੇ ਹੁੰਦੇ ਆ ਥੋੜੇ ਜੀ ਭਾਈ ਹਾਂ ਥੋੜੇ ਜੀ ਹਾਂ ਹੂੰ ਜੰਦੀ ਉਮਰ ਨਾਲ ਵੱਡੇ ਹੋ ਗਏ ਪਹਿਲਾਂ ਤਾਂ ਠੀਕ ਸੀਗੇ ਵੱਡੇ ਹੋ ਗਏ ਨਾ ਉਮਰ ਨਾਲ ਹਾਂ ਇਹਨਾਂ ਦੀਆਂ ਲਾਲ ਗੂੜੀਆਂ ਹਿੱਕਾਂ ਇਹਨਾਂ ਦੇ ਬੱਚੇ ਵੀ ਕੋਈ ਘਰੇ ਪੂਰੇ ਉੜਦੇ ਬਹੁਤ ਜ਼ਿਆਦੇ ਲੋਗੋਂ ਨੂੰ ਬਾਹਲੇ ਚੰਗੇ ਘਰੇ ਦੇ ਡਾਵੇ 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 ਹਾ ਕਬੂਤਰ ਬਾਈ ਆਪਣਾ ਵੱਡਾ 9 ਵਜੇ ਗਿਆ ਜਿੱਤਿਆ ਇਹ ਕਬੂਤਰ ਇਹ ਕਬੂਤਰ ਹਾਂ ਇਹ ਹਰਮੀਤਪੁਰ ਸੂਹੀ ਇਹਨੇ ਛੱਡਿਆ ਜਿੰਨੀਆਂ ਛੱਡਿਆ 9 ਜਿੱਤਿਆ 9 ਜਿੱਤਿਆ ਬਾਦੀਆਂ ਇਹ ਤੇ ਬੜਾ ਹੀ ਜ਼ਿਆਦਾ ਚੰਗਾ ਉੱਡ ਕੇ ਜਿੱਤਿਆ ਨਗਾਏ ਜਿੱਤਿਆ ਫਰੈਜ ਪੈਸੇ ਅੱਛਾ ਤੋਂ ਵੱਧ ਕਰ ਲਿਆ ਜੀ ਕੰਮ ਤੇ ਕਬੜਿਆ ਇਹ ਜਾਨੀ ਦੀ ਐਡੇ ਵੱਡੇ ਪਿੰਡ ਤੋਂ ਕੋੜ ਸੂਗੇ ਤੋਂ ਉੱਥੇ ਉੱਡਣਾ ਖੇੜ ਨਹੀਂ ਪਈ ਇਕੱਲੇ ਗੁਰਦਾਰੇ ਤੇ ਖੜਦਾ ਕੰਮ ਜਮੇ ਹੀ ਨਹੀਂ ਭੱਜਿਆ ਕਿਸੇ ਕੋਲ ਉੱਥੇ ਉੱਡ ਗਿਆ ਜਿੱਤੂ ਨਾ ਇਹਦੇ ਪੁੱਤ ਤੀ ਭੱਜੇ ਠੀਕ ਆ ਬਈ ਹਾਂ ਏ ਅਸੀਂ ਇਹਨੂੰ ਮਤਲਬ ਰਾਜਨ ਕੈਲੀ ਬਰੀਡ ਚੋਂ ਹੀ ਮੰਨਿਆਗਾ ਉਹਦੇ ਚੋਂ ਮਿਸਾ ਕੀਤਾ ਨੌ ਛੱਡਿਆ ਕੇ ਵੱਧ ਛੱਡਿਆ ਛੱਡਿਆ 10 ਸਾਂ ਇੱਕ ਹਰ ਗਿਆ ਬੀਡ ਵੱਧ ਨਹੀਂ ਦੁੱਸਰ ਦੀ ਇੱਕ ਬਾਜ ਵੀ ਹਰਿਆ ਹਾਂ ਪਹਿਲੇ ਕਹਿਰ ਚ ਹੀ ਹਰ ਗਿਆ ਸੀ ਉਹਦੇ ਆਥ ਨੇ ਬਹਿ ਗਿਆ ਸੀ ਉਹ ਉਹੀ ਛੱਡਿਆ ਗਿਆ ਜਾਨੀ ਦੀ ਕੁੱਡੇ ਚਾ ਕੇ ਬੱਚੇ ਕਦੇ ਵੀ ਉਹਦੇ ਦੇ ਸਮਝ ਗਏ ਬੱਚਿਆਂ ਦਾ ਜੋਗਾ ਦਿੰਦਾ ਛੱਡਦਾ ਠੀਕ ਹੈ ਉਹ ਬਾਜੀ ਹਰਿਆ ਬਸੇ ਹਾਂ ਵੀ ਆਨ ਨੂੰ ਆਏ ਸੀ ਇਹ ਕਿਹੜਾ ਹਰਦਾ ਆ ਵੀ ਹੈਣੀ ਨਾਲੇ ਗਿਆ ਵੀ ਹੈਣੀ ਉੱਥੇ ਇੱਕ ਬਾਜੀ ਹਰਿਆ ਇੱਕ ਹਰਿਆ ਇਹਦੀ ਗਾਹ ਲਾਦ ਚੌ ਵਾਲੇ ਬਣੇ ਸਾਡੇ ਜਿਹੜਾ ਚੌ ਉੱਡੇ ਆ ਵੱਡੀ ਬਾਜੀ ਚ ਤੇ ਹੋਰ ਕਈ ਥਾਈ ਉੱਡੇ ਆ ਇਹਦੇ ਠੀਕ ਆ ਬਈ ਇਹਦੇ ਪੁੱਤਾਂ ਧੀਆਂ ਦੇ ਵੀ ਬਹੁਤ ਉੱਡੇ ਆ ਇਹਦੇ ਬਹੁਤ ਜਿਆਦੇ ਠੀਕ ਆ ਬਈ ਹਾਂ ਇਹ ਰਾਜਨ ਕੇ ਵਾਲਿਆਂ ਦਾ ਮਿੱਸਾ ਹਮ ਲਾਲ ਬੰਦੇ ਵਾਲਾ ਲਾਲ ਸਰ ਖਟਾ ਹਾਂ ਹਾਂਜੀ ਆ ਲਾਲ ਪੱਲੇ ਵਾਲਿਆਂ ਦੀ ਬਈ ਕਬੂਤਰੀ ਇਹਦਾ ਪਿਓ ਮਰ ਗਿਆ ਵੱਡਾ ਖੱਟੀਆਂ ਅੱਖਾਂ ਦਾ ਹੀ ਕਾਲਾ ਫੰਗ ਸੀ ਪੂਸ ਚੋਲੇ ਇਹਦਾ ਪਿਓ ਹਾਂ ਤੇ ਘਰ ਦੀ ੜਾ ਵੀ ਸੀ ਬਾਹਲੀ ਜਾਦੇ ਤਿੰਨ ਚਾਰ ਭੈਣਾ ਮੇਰੇ ਕੋਲ ਇਹ ਹਾਂ ਜਾਣੇ ਬਾਧੇ ਨੂੰ ਰੋਕ ਲਈ ਫਿਰ ਤੂੰ ਹਾਂ ਇਹ ਉਦੋਂ ਲੋਕਡਾਊਨ ਹੋ ਗਿਆ ਬਈ ਨਸਲ ਵੱਧ ਗਈ ਬਾਹਲੇ ੜਾਵੇ ਆ ਯਾਰ ਇਹ ਘਰ ਦੇ ਠੀਕ ਆ ਲੋਓ ਚ ਵੀ ਬਾਹਲੇ ਕਰੜੇ ਆ ਸਰੀਰਾਂ ਦੇ ਵੀ ਆਏ ਆ ਹਾਂ ਆਹ ਹੰਗਾ ਇਹਨਾਂ ਦੇ ਕਾਲਾ ਫੰਗੇ ਰੱਖਦੇ ਨੇ ਨਹੀਂ ਚਿੱਟੇ ਪੀਲੀਆਂ ਦੇ ਅੱਖ ਚ ਇੰਨੇ ਕੀ ਭਵਕ ਇਹਨਾਂ ਦੇ ਪੀਲੀ ਗਸ ਹੂੰ ਨਿੱਕੇ ਸਿਰਾਂ ਦੇ ਆ ਇਹ ਬਹੁਤ ਹੀ ਜ਼ਿਆਦੇ ਉੜਦੇ ਇਹਦੇ ਆ ਭਰਾ ਹੀ ਛੱਡਿਆ ਸੀਗਾ ਆਪਣੀ ਜੀਪ ਵਾਲੀ ਬਾਜੀ ਸੱਲ ਗਿਆ ਉਹਦੇ ਬਾਲੇ ਕੂਤਰ ਇਕੱਠੇ ਆਉਂਦੇ ਇਕੱਠਿਆਂ ਨਾਲ ਚੱਲਿਆ ਗਿਆ ਹਾਂ ਬਹੁਤ ਭੱਜੇ ਉਹਦੇ ਆ ਡੱਬਾ ਬਈ ਆਪਣਾ ਕਾਕੇ ਕੇ ਵਾਲਿਆਂ ਚ ਆ ਜਾਂਦੇ ਕਿਲੇ ਵਾਲੇ ਕੂਤਰ ਬਰੀਦ ਨਹੀਂ ਮਸ਼ਹੂਰ ਹਾਂ ਉਹਨਾਂ ਦੀ ਕਬੂਤਰੀ ਸਾਡੇ ਕੋਲੇ ਆ ਗਈ ਸੀ ਪੀਰਕੋਟ ਵਾਲੀ ਉਹ ਕਹਿੰਦੇ ਸੀ ਅਸੀਂ ਉਹਨੂੰ ਮਸ਼ਹੂਰ ਹੂੰ ਤੇ ਅੰਕਲ ਜਗਨੰਦਨ ਵੀ ਉਹ ਦੇਖ ਕੇ ਗਿਆ ਆਪਣੇ ਕੋਲ ਮੰਗਦਰਾ ਜਗਨੰਦਨ ਅੰਕਲ ਨੇ ਛੱਡੀ ਸੀ ਜੇਲ੍ਹ ਚੋਂ ਆ ਕੇ ਠੀਕ ਬਾਜੀਆਂ ਉਹ ਤਿੰਨ ਜਿੱਤੀ ਸੀ ਠੀਕ ਉਹ ਸਾਡੇ ਕਿਵੇਂ ਨਾ ਕਿਵੇਂ ਹੱਥ ਲੱਗਦੀ ਸੀ ਅੱਛਾ ਉਹਦੀ ਬਰੀਡ ਫਿਰ ਇੱਕ ਕੂਤਰੀ ਨੇ ਕਾਕੇ ਨੇ ਲੱਖੀ ਲੱਖੀ ਸਰ ਛੱਡਿਆ ਸੀ ਉੱਥੋਂ ਨਹੀਂ ਵਾਲੇ ਆ ਗਿਆ ਸੀ ਉਹ ਟੈਂਕੀ ਤੋਂ ਲਾ ਲਿਆ ਸੀ ਸਾਰੀ ਬਗਲ ਦਾ ਉਹ ਮੈਂ ਉਹਨੂੰ ਦੱਸਤਾ ਸੀ ਕਰਨਵੀਰ ਨੂੰ ਉਹਦੇ ਮੁੰਡੇ ਨੂੰ ਸਾਡੀ ਵਧੀਆ ਸੀ ਕੁੱਕਣਾ ਕਰਕੇ ਉਹਨਾਂ ਨਾਲ ਬੈਣੀ ਉੱਠਨੀ ਠੀਕ ਹੈ ਠੀਕ ਫਿਰ ਉਹ ਆਪਸ ਵਿੱਚ ਲਾ ਕੇ ਆ ਬਰੀਡ ਕੱਟ ਨਿਕਲੀ ਇਹ ਬਣੀ ਬੱਚੇ ਉਹਨਾਂ ਦੀ ਪਿਆਰ ਠੀਕ ਮੇਰੇ ਇਹਨਾਂ ਦੀਆਂ ਲਾਤ ਸਾਡੇ ਕੋਲੇ ਜਿੱਤੀ ਉਹਦਾ ਇੱਕ ਦਿੱਤਾ ਹੀ ਰਾਹੁਲ ਵੀ ਦਿੱਤਾ ਜੀ ਇੱਕ ਰਾਹੁਲ ਕੋਲੇ ਵੀ ਡੱਬਾ ਰਿਹਾ ਇਹਦਾ ਠੀਕ ਉਹਦੇ ਕੋਲੇ ਬਹੁਤ ਜ਼ਿਆਦਾ ਉੱਡੇ ਰਾਹੁਲ ਕੋਲੇ ਵੀ ਆ ਗੰਗਾ ਵਾਲੀ ਸਾਡੇ ਨਾਲ ਬਹੁਤ ਵਧੀਆ ਲੈਣ ਦੇਣਾ ਉਹਦਾ ਠੀਕ ਆ ਆ ਵੱਡਾ ਪੱਲੇ ਵਾਲਾ ਕੂਤਰਾ ਬਈ ਮੇਨ ਖੱਟੀਆਂ ਅੱਖਾਂ ਦਾ ਲਾਲ ਪੱਲੇ ਵਾਲਾ ਇਹਨੂੰ ਪੱਲੇ ਵਾਲਾ ਕਹਿੰਦੇ ਆ ਬਈ ਹਾਂ ਝਾੜ ਪਿਆ ਉਹਨੂੰ ਤਕਰੀਬਨ ਮੂੰਹ ਤੋਂ ਕਾਲੀ ਨੋਕ ਰੱਖਦੇ ਆ ਇਹ ਹਾਂ ਇਹਦੇ ਪੁੱਤ 3 ਆ ਬਾਜ਼ੀਆਂ ਜਿੱਤਦੇ ਆ ਆਪਣੇ ਇਹ ਖਟੀਆਂ ਦੇ ਜਟਕਾਂ ਦੇ ਨਹੀਂ ਬਈ ਖਟੀਆਂ ਦੀ ਤਕਰੀਬਨ ਥੱਲੇ ਕੋਲੇ 6 ਅੱਖਾਂ ਦਸਾਂ ਬੱਚਾ ਮੰਗਰ ਇੱਕ ਨਿਕਲਦਾ ਠੀਕ ਆ ਮੇਰੇ ਕੋਲੇ ਖਟੀਆਂ ਅੱਖਾਂ ਕਾਲ ਕੰਟੇ ਪੂਛ ਚ ਕਾਲਾ ਫੰਗ ਜਾਂ ਸਪੈਰ ਜਿੱਟੇ ਇਹੇ ਜੀ ਹੁੰਦੇ ਇਹੇ ਜੀ ਬੱਚੇ ਹੁੰਦੇ ਕਾਲ ਕੰਟੇ ਹੁੰਦੇ ਆ ਬਾਰੇ ਮੁਠੀਕ ਠੀਕ ਜਾਂਟੇ ਵਾਲਾ ਇਹ ਜਾਂਟੇ ਵਾਲਾ ਆ ਗਿਆ ਇਹ ਜਿੱਟੀਆਂ ਚ ਲੱਗੇ ਕਹਿ ਦਿੰਦੇ ਆਇ ਫਾਰ ਹੁੰਦੇ ਆ ਥੱਲੇ ਇਹਨਾਂ ਦੇ ਹਾਂ ਚੌੜੀ ਪੂਹ ਰੱਖਦੇ ਆ ਨਾ ਇਹ ਹਾਂ ਪੂਛ ਦੇ ਚੌੜੇ ਆ ਇਹਨਾਂ ਨੂੰ ਜਾਣੀ ਦੀ ਜਿੰਨਾ ਕ੍ਰੋਸ ਪਾਈ ਜਾਂਦੇ ਉਹਨਾਂ ਨਿੱਖਰ ਕੇ ਆਈ ਜਾਂਦੇ ਆ ਮੂਰੇ ਠੀਕ ਆ ਜਿੰਨਾ ਲੰਮਾ ਦੂਰ ਕਰ ਦਾਂਗੇ ਜਿੰਨਾ ਉਹਨੇ ਡਾਵੇ ਹੋ ਜਾ ਉਹਨੇ ਵੱਧ ਡਾਵੇ ਹੋ ਜਾ ਇਹ ਆਪ ਦਾ ਪਰ ਨਹੀਂ ਘਵਾਉਂਦੇ ਕਿਸੇ ਵੀ ਨਸਲ ਚ ਅੱਛਾ ਹਰ ਤੀਜਾ ਚੌਥਾ ਬੱਚਾ ਕਾਲੇ ਪੁੰਜੇ ਦਾ ਚੌੜਾ ਗੋਉ ਬਈ ਹਾਂ ਇਹਨਾਂ ਦਾ ਆਪ ਦੀ ਦੱਖ ਖਾਦਾ ਆਪ ਦਾ ਨਹੀਂ ਗੁਣ ਘਵਾਉਂਦੇ ਬੱਚੇ ਚ ਬੱਚੇ ਚ ਕਿਤੇ ਨਾ ਕਿਤੇ ਆਊਗਾ ਲਾਲ ਚੀਨੇ ਨਾ ਪਾਤੇ ਤਾਂ ਲਾਲ ਚੀਨੇ ਹੋ ਜਾਣਗੇ ਪਰ ਫੰਗ ਥੱਲੇ ਹੀ ਰੱਖਣਗੇ ਫੰਗ ਥੱਲੇ ਇਹ ਵੀ ਵੱਡਾ ਕਬੂਤਰਾ ਛਾਖ ਆ ਬਾਈ ਹਨਾ ਹਾਂਜੀ ਹਾਂ ਇਹ ਪੂਰਾ ਵੱਡਾ ਹੋਇਆ ਬਾਈ ਜਸਵੀਰ ਅਲੀ ਦਾ ਪੁੱਤ ਆ ਉਹਦੇ ਮਤਲਬ ਪੋਤੇ ਨਾ ਲਾ ਕੇ ਕਢਾਇਆ ਹਾਂ ਨਾ ਨੱਕ ਤੂੰ ਦੱਸਦਾ ਹਾਂ ਇਹ ਬਹੁਤ ਪੁਰਾਣਾ ਇਹਦੀ ਲਾਦ ਬਹੁਤ ਉੱਡਦੀ ਬਈ ਠੀਕ ਆ ਛੜਦਾ ਬੱਚੇ ਬਾਈ ਹੁਣ ਇਹ ਹਾਂ 2 ਇਹ ਤੇ ਡੱਬ ਕੱਢ ਜਾਂਦਾ ਕੋਈ ਨਾ ਕੋਈ ਨਹੀਂ ਚਿੱਟੇ ਛਾਖ ਖਿੱਟੀ ਲਾਲ ਡੱਬ ਕੱਢਦਾ ਨਾ ਕਾਲੇ ਕਾਲੇ ਡੱਬਾ ਕੋਈ ਕੱਢਦਾ ਦੱਸ ਬੱਚਾ ਮਗਰ ਇਕਦਾਂ ਹਾਂ ਤੇ ਜਾਦੇ ਬੱਚੇ ਚਿੱਟੇ ਛਾਖੇ ਕੱਢਦਾ ਚਿੱਟਕਾਂ ਦੇ ਬੱਚੇ ਘਰ ਦੇ ਡਾਵੇ ਬਾਹਲੇ ਟੀਰੇ ਠੀਕ ਆ ਬਈ ਹਾਂ ਇਹ ਜਸਵੀਰ ਵਾਲੀ ਜਿਹੜੀ ਕੂਤਰੀ ਰਾਜੂ ਕੋਲੇ ਵੱਡੀ ਸੀ ਮਰ ਗਈ ਹੂੰ ਉਹਦਾ ਸਾਵਾ ਪੁੱਤ ਆ ਠੀਕ ਆ ਬਈ ਹਾਂ ਕੋਲਗੇ ਵਾਲੀ ਕਹ ਦਿੰਦੇ ਆਂ ਉਹਨੂੰ ਬਵੀ ਵਾਲੀ ਅੱਛਾ ਅੱਛਾ ਉਹ 9 8 9 ਵਜਿਆਂ ਜਿੱਤੀ ਸੀ ਜਿਹਨੂੰ ਉਹਦੀ ਇਹ ਸਟਰੀ ਪਤਾ ਕੂਤਰ ਵਾਜਾਂ ਨੂੰ ਵੀ ਪਤਾ ਉਹਦਾ ਪੁੱਤ ਹਾਂ ਉਹਦਾ ਪੁੱਤ ਆ ਕੂਤਰ ਮੇਨ ਆਪਣਾ ਜਿਹੜਾ 9 ਵਜਿਆਂ ਵਾਲਾ ਕੂਤਰਾ ਹੂੰ ਉਹਦੀ ਧੀ ਦਾ 9 ਵਜਿਆਂ ਵਾਲੇ ਦਾ ਹਾਂ ਉਹ ਦੀ ਧੀ ਦਾ ਤੇ ਕਬੂਤਰ ਆਪਣਾ ਰੱਤਾ ਜਿਹੜਾ ਉਹਦੇ ਪੁੱਤ ਦਾ ਠੀਕ ਆ ਬਾਈ ਇਹ ਚੌ ਵਾਲੇ ਬਣੇ ਵੱਡੇ ਰੱਤੇ ਉਹ ਲਾਦ ਦਾ ਇਹਦੇ ਚ ਜਸਵੀਰ ਵਾਲਿਆਂ ਦਾ ਵੀ ਹੈਗਾ ਪੰਜਾਹ ਦਾ ਦੇ ਮਤਲਬ ਇਹ ਕ੍ਰਾਸ ਪੈ ਕੇ ਰੰਗ ਆਏ ਹੋ ਗਿਆ ਜਿਹੜਾ ਬੇ ਬਹੁਤ ਹੋ ਗਏ ਜਾਣੋਂ ਹਟ ਗਏ ਉਹ ਵੱਡਾ ਚੌ ਵਾਲਾ ਕਬੂਤਰ ਇਹਨਾਂ ਕੋਲੇ ਰਾਜੂਆਂ ਕੋਲੇ ਬੱਚੇ ਕੱਢਦਾ ਹੁਣ ਠੀਕ ਆ ਉਹਨੇ ਹਰ ਦੇਣੀ ਇੱਥੇ ਟਾਈਮ ਕੀਤਾ ਸੀ ਘਰੇ ਦੀ ਉਹ ਨਹੀਂ ਬਾਹਲਾ ਚੰਗੇ ਕਬੂਤਰ ਉੱਡੇ ਆ ਐਤਕੀ ਵੀ ਅੱਗੇ ਵੀ ਗਾਂ ਇਹਨਾਂ ਦੀ ਲਾਦ ਵੀ ਉੱਡ ਰਹੀ ਹੈ ਠੀਕ ਆ ਬਾਈ ਹਾਂ ਬਰੀਡ ਚ ਬਹੁਤ ਚੰਗੇ ਹੈ ਕਬੂਤਰ ਆਉਣਾ ਜੀ ਇਹ ਕਿਹੜਾ ਬਾਈ ਇਹ ਬਾਈ ਗੂੜੀ ਵਾਲੇ ਦਾ ਪੁੱਤ ਆ ਇਹ ਠੀਕ ਵੱਡਾ ਕੂਤਰਾ ਗੂੜੀ ਵਾਲਾ ਜਿਹੜਾ ਮਸ਼ਹੂਰ ਮਤਲਬ ਨਹੀਂ ਇਹ ਵੀ ਉਹਦਾ ਭਰਾ ਸਿਕਾ ਠੀਕ ਆ ਇਹਦੀ ਮਾਂ ਹੋਰ ਆ ਇਹਦੀ ਮਾਂ ਬਰੜੀ ਆ ਇਹਦੀ ਮਾਂ ਹੋਰ ਆ ਹਾਂ ਇਹਦੀ ਲਾੜ ਬਹੁਤ ਉੱਡਦੀ ਬਈ ਇਹਦੀ ਲਾੜ ਇਹਦਾ ਢੱਲ ਵੀ ਉੱਡਾ ਕੇ ਰਾਂ ਸਾਡਾ ਢੇਲ ਵੀ ਵੰਡੀ ਐਂਟਰੀ ਚ ਅੱਛਾ ਮਗਰਲੇ ਤਿੰਨ ਚਾਰਾਂ ਚ ਹਰਿਆ ਪੀਤਾ ਪੁੱਟੋ ਸਾਡੇ ਬਹੁਤ ਉੱਡੇ ਸੀ ਉੱਦੇ ਤੁਸੀਂ ਨੱਥੋ ਕੀ ਜਿੱਤਿਆ ਉੱਦੇ ਤਾਂ ਉੱਦੇ ਪੈਸੇ ਕਹਰੇ ਲੱਗੇ ਸੀ 7700 ਐਂਟਰੀ ਚ ਠੀਕ ਹੈ ਬਈ ਇਹਦਾ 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 ਪੁੱਤ ਦੋ ਬਾਜੀਆਂ ਜਿੱਤੇ ਬਹੁਤ ਉੱਡਦੇ ਹਾਂ ਇਹ ਹਾਂ ਇਹ ਕੁੱਤਰ ਵੀ ਬਹੁਤ ਚੰਗੇ ਆ ਨਸਲ ਡਾਵੀ ਆ ਹਾਂ ਜਾਣਦੇ ਨੇ ਬਈ ਠੀਕ ਹੈ ਆ ਵੱਡਾ ਕੂਤਰ ਜਿਹੜਾ ਹੁਣ ਪਿੱਛੇ ਮਰ ਗਿਆ ਝਾੜ ਪਈ ਵੀ ਕੂਤਰੀ ਤਾਂ ਨਹੀਂ ਆਏ ਵੱਡੇ ਪੱਲੇ ਵਾਲੇ ਦੀ ਧੀ ਐ ਇਹੇ ਐ ਕਾਲਾ ਫੰਗ ਪੂਸ਼ ਚ ਹੁੰਦਾ ਇਹਨਾਂ ਦੇ ਪਿਓਰ ਲਾਲ ਪੱਲੇ ਵਾਲੇ ਕੂਤਰਾ ਠੀਕ ਆ ਬਈ ਬਹੁਤ ਜਾੜਾ ਵੇ ਆ ਹਰ ਹਾਂ ਮਤਲਬ ਇਹ ਵੇ ਸਾ ਖੁੱਡੇ ਦਾ ਇਹਨਾਂ ਨੂੰ ਹਰ ਇੱਕ ਨਾ ਪਾਇਆ ਹਰ ਇੱਕ ਨਾ ਓਡੇ ਅੱਛਾ ਆਪ ਦਾ ਜਿੰਨਾਂ ਨੇ ਰੰਗ ਦਿਖਾਇਆ ਜਾਂਦੇ ਨਹੀਂ ਇਹ ਵੀ ਬਈ ਕੋਈ ਭਮਾ ਉੱਠ ਜੇ ਬਾਈ ਕਿਤੇ ਜਦੋਂ ਵੱਜ ਕੇ 12 ਉਸ ਤੋਂ ਬਾਅਦ ਨਹੀਂ ਜਾਂਦੇ ਉੱਚੇ ਉੱਡਦੇ ਐ ਨਾ ਵਿਚਾਲੇ ਅੱਧਾ ਵਿਚਾਲੇ ਲੰਮੇ ਬਸ ਉੱਚੇ ਤਾਂ ਜਾਂਦੇ ਹੀ ਨਹੀਂ ਹੂੰ ਅਧਕਾਰੇ ਉਹ ਉਹ ਡਿਪੈਂਡ ਇਹਨਾਂ ਚੋਂ ਜਿੱਤੀ ਆ ਠੀਕ ਆ ਅੱਜ ਤੋਂ ਕਹਿ ਦਿੰਦੇ ਆ ਅਸੀਂ ਤਾਮਕੋਟ ਵੀ ਉੱਡੀ ਆ ਵੀ ਇਹਨਾਂ ਚੋਂ ਆ ਆ ਗਾਂ ਦੀ ਭੈ ਨਹੀਂ ਆ ਜਾਂਦੀ ਆ ਕਾਲ ਸਰੇ ਵੀ ਆ ਇਹ ਇਹ ਆਏ ਕਾਲੇ ਫੰਗ ਵੀ ਇਹਨਾਂ ਦੇ ਹਮ ਰੱਖਾ ਜਿਆਦੇ ਖਟਗੇ ਹੁੰਦੇ ਨੇ ਬਿਲਕੁਲ ਖਟਗੇ ਆ ਜਦੋਂ ਫੜਦੇ ਆ ਬਸ ਇਕੱਠੇ ਹੋ ਜਾਂਦੇ ਇਹ ਗੁੱਤ ਹਮ ਮਰੀਡ ਚ ਇੰਨੇ ਸੋਧੇ ਵੀ ਆ ਹੁਣ ਇਹ ਹਮ ਬਹੁਤ ਜਿਆਦੇ ਡਾਵੇਗਾ ਜਾਣੀ ਦੀ ਇਹਨਾਂ ਨੇ ਜਿਹੜਾ ਬੱਚਾ ਕੱਢਤਾ ਉੱਡਣਾ ਹੀ ਆ ਜਾਂ ਬਾਜੀ ਉੱਡੇ ਜਾਂ ਘਰੇ ਉੱਡੇ ਉਹ ਥੋੜੀ ਉੱਡੂ ਗਈ ਉੱਡੂ ਗਈ ਇੰਨਾ ਚ ਕੋਈ ਐ ਬਹਾਨਾ ਨਹੀਂ ਵੀ ਜੇ ਇਹਨਾਂ ਨੇ 10 ਬੱਚੇ ਕੱਢੇ ਤਾਂ ਦਸੇ ਹੀ ਉੱਡਣਗੇ ਠੀਕ ਹੈ ਕਈ ਕਬੂਤਰਾਂ ਦੀ ਐ ਬਰੀਡ ਹੁੰਦੀ ਆ ਆਹੋ ਵੀ ਅੱਧੇ ਬੱਚੇ ਉੱਡਦੇ ਅੱਧੇ ਉੱਡਦੇ ਅੱਧੇ ਨਹੀਂ ਉੱਡਦੇ ਇਹ ਤਿੰਨ ਬਰੀਡਾਂ ਮੰਨ ਲੀਆ ਮੈਂ ਕਾਕਾ ਕਿਲਾ ਹੂੰ ਪੱਲੇ ਵਾਲੇ ਜਿੱਤਨ ਨੇ ਵਾਲੇ ਇਹ ਜੇ 10 ਫੁੱਡੇ ਕੱਢੇ ਆ ਤੁਹਾਡੇ ਕੋਲੇ ਜੋੜੇ ਨੇ ਬੱਚੇ ਜੇ ਪੰਜ ਸਾਰੇ ਹੀ ਉੱਡਣਗੇ ਨਹੀਂ ਹੋ ਰਿਹਾ ਕੂਤਰਾ ਦੇ ਦੋ ਅੱਡਾ ਖੜਦੇ ਆ ਨਹੀਂ ਉੱਡਦੇ ਬਾਕੀ ਹਾਂ ਇਹ ਵੀ ਗੱਲ ਸਹੀ ਹੈ ਇਹਨਾਂ ਚ ਇੱਕ ਕੁਆਲਿਟੀ ਆ ਆਹ ਕਬੂਤਰੀ ਹੋਣਾ ਮਤਲਬ ਉਹਨਾਂ ਤੋਂ ਕੋਈ ਭੈਣ ਆਗਲਾ ਇਹਨੂੰ ਕਹਿ ਦੂਗਾ ਵੀ ਇਹ ਗੁਰਦੇਵ ਕੈਲਿਆਂ ਦੀ ਹੈ। ਹੂੰ ਪੀ ਲੱਖੀ ਆਉਂਦੀ ਆ। ਹਾਂ ਤੇ ਪਾਰਾ ਇਹਦੇ ਪੂਰੇ ਫੰਗ ਆ। ਹੂੰ ਪਰ ਇਹ ਹੈ ਪੱਲੇ ਵਾਲਿਆਂ ਦੀ। ਠੀਕ ਆ। ਲਾਲ ਪੱਲੇ ਵਾਲਿਆਂ ਦੀ। ਇਹ ਲਾਲ ਸਰੇ ਵੀ ਆ। ਲਾਲ ਸਰੇ ਵੀ ਆ। ਹਾਂ। ਯਾ ਬਹੁਤ ਹੀ ਜਿਆਦੇ ਉੱਡਦੇ ਆ ਇਹਦੇ ਬੱਚੇ। ਗਾਜੀਆਂ ਨੇ ਜਿੱਤੀ ਇਹਦੀ। ਇਹਦੀ। ਇੱਕ ਕੁਸੇ ਮੋਟਰਸਾਈਕਲ ਵਾਲੀ ਬਾਜੀ ਤੇ ਉੱਲੇ ਤੇ ਉੱਠ ਗਈ ਉਹਦੇ ਪੂਰਾ ਵਗਦੀ ਰਾਤ ਨੂੰ ਦੂਜੇ ਪਿੰਡ ਬੈਠੀ। ਠੀਕ ਆ। ਜਿੰਨੇ ਛੱਡੇ ਇਹਨਾਂ ਦੇ ਉੱਡੇ। ਸਾਰੇ ਉੱਡੇ ਆ। ਵਾਹਲੇ ਚੰਗੇ। ਚੱਕਲੀ ਦੱਸਦੀ ਇਹਨਾਂ ਦੀ ਹੁਣ ਤਾਂ ਝਾੜ ਪਈ ਹੈ ਗੱਲ ਕਰੇ ਬਹੁਤ ਹੀ ਜ਼ਿਆਦੇ ਬਲੱਡ ਚੰਗਾ ਇਹਨਾਂ ਦਾ ਇਹਦਾ ਗੱਲ ਪੁੱਤਰਾ ਤਿੰਨ ਬਾਜੀਆਂ ਜਿੱਤਿਆ ਤੁੜੀ ਨਹੀਂ ਜਿੱਤਿਆ ਇਹ ਮਾਜੇ ਚ ਜੋ ਜਿੱਤਿਆ ਵਾ ਇਹ ਠੀਕ ਆ ਬਾਈ ਬਾਹਲਾ ਜ਼ਿਆਦੇ ਉੜਦਾ ਹੀ ਹਰੀ ਬਗਲ ਵਾਲਾ ਕਹਿੰਦੇ ਇੱਥੇ ਘਰੇ ਬੱਚਾ ਖੜਾਇਆ ਸੀ ਹਾਂ ਇਹਦਾ ਪੁੱਤ ਵੀ ਆਪਣਾ ਪੱਤੋ ਉੱਡਿਆ ਦੀ ਧੀ ਰੋਕੀ ਵੀ ਆ ਸੱਤ ਤੋਂ ਸੱਤ ਕਰਦੀ ਗਾਂ ਹੁਣ ਇਹਦੇ ਬਹੁਤ ਬਰੀਡ ਵਧਾਈ ਆ ਕਿਹੜੀ ਨਸਲ ਚੋ ਇਹ ਬਾਈ ਇਹ ਬਾਈ ਲਕੀਰ ਵਾਲੇ ਕਬੂਤਰ ਸੀ ਸਰਦਾਰ ਵਾਲੇ ਸਾਨੂੰ ਨਹੀਂ ਪਤਾ ਵੀ ਲਕੀਰ ਖਾਤੋਂ ਕਹਿੰਦੇ ਸੀ ਹਾਕਮ ਮੰਮੇ ਨੇ ਦੱਸਿਆ ਸੀ ਜਾਂ ਜੈਬ ਤੋਂ ਆਈ ਸੀ ਉਹਤਰੀ ਲਕੀਰ ਵਾਲੇ ਕੇਰਾ ਇਹਦੀ ਮਾਂ ਬਲਾਸ ਪਰੋਠੀ ਸੀ ਇਹ ਉਹਦਾ ਲੱਡੂ ਇਹ ਚੀਨਾ ਤੇ ਇੰਨੇ ਕ ਜਿਆਦੇ ਚੰਗੇ ਬਾਈ ਜੋਰ ਲਾਉਂਦੇ ਆ ਲਕੀਰ ਵਾਲੇ ਕੂਤਰਾ ਵਜਦੇ ਆ ਸਾਡੇ ਠੀਕ ਆ ਤੇ ਇਹ ਪੁਰਾਣੇ ਕੋ ਸਰਦਾਰ ਵਾਲੇ ਕੂਤਰਾ ਚ ਬਹੁਤ ਉੱਡਦੇ ਬਹੁਤ ਜਿਆਦੇ ਤੇ ਚੀਨੇ ਹੀ ਹੁੰਦੇ ਕਾਲੇ ਚੀਨੇ ਵੀ ਹੁੰਦੇ ਲਾਲ ਚੀਨੇ ਵੀ ਹੁੰਦੇ ਹਾਂ ਨਾਲ ਸਿਰੇ ਚਿੱਟੇ ਵੀ ਨੇ ਠੀਕ ਆ ਲਾਲ ਸਿਰੇ ਹਾਂ ਕਾਲਾ ਚੀਨਾ ਵੀ ਕੱਢ ਜਾਂਦੇ ਆ ਕੂਤਰ ਤੁਹਾਡੇ ਮਤਲਬ ਸੈਦੋ ਹਰ ਗਿਆ ਸੀ ਮਗਰ ਜਾ ਕੇ ਸੱਤ ਵਾਲੀ ਬਾਜੀ ਨੂੰ ਠੀਕ ਆ ਘਰੇ ਇਹਨੇ ਹਰ ਟਾਈਮ ਸੱਤ ਤੋਂ ਸੱਤ ਕੀਤਾ ਸੀ ਬਾਜੀ ਹਰ ਗਿਆ ਬਾਜੀ ਹਰ ਉਹਦੇ ਛੱਡਿਆ ਭੁੱਖਾ ਗਿਆ ਸੱਤੋਂ ਲਾਲਾ ਠੀਕ ਆ ਗਲਤ ਛੱਡਿਆ ਗਿਆ ਹਾਂ ਤੇ ਬਾਹਲਾ ਡਾਵਾ ਘਰੇ ਉੱਡਦਾ ਬਾਹਲਾ ਸੀ ਬਾਹਲਾ ਡਾਵਾ ਸੀਗਾ ਇਹਦੀ ਮਾਂ ਸੀਗੀ ਬਡੂੰਦੀ ਵਾਲੇ ਕੂਤਰ ਜਾਂ ਟੌਰੀ ਵਾਲੇ ਅਸੀਂ ਕਹਿ ਦਿੰਨੇ ਆ ਸਾਡੇ ਹੂੰ ਕਾਲੀ ਟੌਰੀ ਰੰਗਦੇ ਹੁੰਦੇ ਸੀ ਜੈਬ ਕੋਲੇ ਮਸ਼ਹੂਰ ਸੀ ਟੌਰੀ ਵਾਲੇ ਕੂਤਰ ਠੀਕ ਉਹ ਜੀਤ ਲੈ ਗਿਆ ਸੀ ਆ ਇਥੋਂ ਚਿੱਟੀਆਂ ਵਾਲੇ ਲਟੁਗੇ ਚਮਕੌਰੇ ਵਾਲੀ ਆ ਚਮਕੌਰੇ ਵਾਲੇ ਚਮਕौरा ਬੱਲੂ ਦਾ ਠੀਕ ਆ ਮੇਰਾ ਮੁੰਡਾ ਹੀ ਹਾਕਮ ਦਾ ਉਹਦੇ ਕੋਲੇ ਸੀ ਟੌਰੀ ਵਾਲੇ ਕਬੂਤਰ ਉਹਨੇ ਸਾਨੂੰ ਦਿੱਤੇ ਸੀਗੇ ਟੌਰੀ ਵਾਲੇ ਬਣਸੇਕ ਵਾਲਿਆਂ ਅਰਗੇ ਚਿੱਟੀਆਂ ਆਖਾਂ ਦੇ ਠੀਕ ਹੈ ਜਿਵੇਂ ਉਹਨਾਂ ਨੂੰ ਬਡੂੰਦੀ ਵਾਲਾ ਨਾਂ ਵੀ ਦਿੱਤਾ ਬਡੂੰਦੀ ਉੱਟਿਆ ਸੀ ਕਰਾ ਹ ਕਮਾਂ ਮੇ ਦਾ ਅੱਛਾ ਬਡੂੰਦੀ ਵਾਲੇ ਕਬੂਤਰ ਕਹੇ ਹਾਂ ਉਹ ਇਹਨਾਂ ਦੀ ਮਤਲਬ ਮਾਂ ਸੀ ਇਹਦੀ ਤੇ ਪਿਓ ਇਹਦਾ ਸਾਡੇ ਕੋਲੇ ਲਾਲ ਚੀਨਾ ਸੀ ਧੰਨੇ ਕੇ ਵਾਲਿਆਂ ਦਾ ਠੀਕ ਆ ਬਾਈ ਰਾਹੁਲ ਨੂੰ ਪਤਾ ਉਹ ਕਬੂਤਰ ਦਾ ਲਾਲ ਚੀਨੇ ਦਾ ਰਾਹੁਲ ਕੋਲੇ ਵੀ ਰਿਹਾ ਕਬੂਤਰ ਠੀਕ ਹੈ ਤੇ ਹਰਚੰਦ ਵਾਲੇ ਕਬੂਤਰਾਂ ਚੋਂ ਮਿੱਸਾ ਸੀ ਅੱਛਾ ਬਾਹਲੇ ਜਿਆਦੇ ਉੱਡੇ ਬਾਈ ਇਹ ਕਬੂਤਰ ਇਹ ਅੱਬਾਜੀ ਕੋਲੇ ਵੀ ਰਿਹਾ ਅਕਲਗੇ ਵਾਲੇ ਕੋਲੇ ਬੱਚੇ ਕੱਢਣ ਗਏ ਰਿਹਾ ਉੱਥੇ ਠੀਕ ਆ ਬਹੁਤ ਬੰਦਿਆਂ ਕਰੇ ਇਹ ਬਰੀਡ ਕੱਢ ਕੇ ਆਏ ਆ ਇਹ ਇਹ ਕਬੂਤਰ ਕੋਈ ਨਾ ਕਿਤੇ ਲੀਲਾ ਬੱਚਾ ਘੜ ਦਿੰਦਾ ਹੈ ਨਹੀਂ ਨਹੀਂ ਪੁਰਾਣਾ ਹੋ ਗਿਆ ਇਹ ਵੀ ਕਬੂਤਰ ਨੱਕ ਵੱਡਾ ਹੋ ਗਿਆ ਬੁढ़ा ਹੋ ਗਿਆ ਹੁਣ ਤਾਂ ਮਰ ਗਈ ਆ ਨਾ ਬਾਈ ਆਪਣੇ ਕਬੂਤਰ ਹਾਂ ਬਾਈ ਰਾਜਨ ਕਿਆਲੇ ਮਤਲਬ ਕਹਿ ਦਿੰਦੇ ਰਾਜਨ ਵਾਲੇ ਕਹਿ ਦਿੰਦੇ ਹਾਂ ਸਾਨੂੰ ਵੀ ਇਹ ਹੋਣ ਪਤਾ ਲੱਗਦਾ ਵੀ ਰਾਜਨ ਵਾਲੇ ਕੂਤਰਾ ਹੈ ਸਾਡੇ ਕੋਲੇ ਬਹੁਤ ਟਾਈਮ ਦੇ ਨਿੱਕੇ ਹੁੰਦੇ ਹਾਂ ਨਿੱਕੇ ਹੁੰਦੇ ਸੀ ਬੱਲੋ ਜਾਂਦੇ ਠੀਕ ਆ ਇਹ ਕਬੂਤਰ ਸਾਰਿਆਂ ਕੋਲੇ ਬਰੀਂਡ ਸੀਗੀ ਹੌਲੀ ਹੌਲੀ ਪਤਾ ਲੱਗਦਾ ਇੰਨੇ ਕ ਡਾਵੇ ਆ ਬਾਈ ਇਹ ਲੋ ਨੂੰ ਜੱਤਦੇ ਆ ਨਾ ਜਾਂਦੇ ਆ ਇਹ ਹਾਂ ਆ ਕਬੂਤਰ ਤਾਂ ਸੀ ਰੋਕ ਲਿਆ ਪਿਛਰੀ ਜਾਨੀ ਪੱਠਾ ਮਤਲਬ ਰਾਤ ਬਾਹਰ ਰਹਿ ਗਿਆ ਦੂਜੇ ਦਿਨ 2 ਵਜੇ ਘਰੇ ਬੈਠਾ ਰਾਤ ਨੂੰ ਬੈਠੇ ਨਹੀਂ ਕਰ ਬੈਠਾ ਹੀ ਨਹੀਂ ਕਰ ਫੁੱਲ ਗਰਮੀ ਚ ਫੁੱਲ ਬਾਹਲੇ ਡਾਵੇ ਬਾਈ ਮਿਸਾ ਹੋ ਗਿਆ ਥੋੜਾ ਜਿਹਾ ਦਿਨ 2 ਵਜੇ ਤੋਂ ਬਾਅਦ ਠੀਕ ਆ ਤੇ ਬਾਹਲੇ ਡਾਵੇ ਆ ਬਾਈ ਇਹ ਕੂਤਰ ਬੱਚੇ ਗਏ ਸੀ ਇਹਨਾਂ ਵਿੱਚ ਉੱਡਦੇ ਆ ਬਾਈ ਫੁੱਲ ਆ ਹਾਂ ਵੀ ਲੋ ਦੇ ਮੁਤਾਬਕ ਆ ਜੇ ਦਿਨ ਮਿਸਾ ਵਿਚਾਲੇ ਹੋ ਜਾਂਦੇ ਆ ਜੇ ਗਰਮੀਆਂ ਤਾਂ ਹੋ ਜਾਂਦੇ ਆ ਇਹ ਵੱਡੀ ਕਬੂਤਰੀ ਸਾਡੇ ਕੋਲੇ ਪ੍ਰਾਣੀ ਆ ਹੂੰ ਵੱਲੋਂ ਤੋਂ ਬਰੀਡ ਤੁਰੀ ਸੀਗੀ ਰਾਜਨ ਕਿਆਲੀ ਠੀਕ ਆ ਬਈ ਤੇ ਫੇਰ ਸਾਡੇ ਕੋਲੇ ਗਾਂ ਆਈ ਉੱਥੋਂ ਚੱਕਰ ਚਕਾ ਕੇ ਰਾਜੰਦੀ ਆਈ ਸੀ ਆਕਲ ਕੇ ਕੋਈ ਕਬੂਤਰੀ ਨਿਕਲ ਕੇ ਉੱਟ ਗਈ ਸੀ ਉਹਦੀ ਲਾਦ ਆ ਗਾਂ ਇਹ ਸਾਨੂੰ ਐਵੇਂ ਦੱਸਿਆ ਗਿਆ ਹਾਂ ਰਾਜਨ ਕਿਹੜੇ ਪਿਆ ਹਾਂ ਜਿੰਨੇ ਛੱਡੇ ਜਿੱਤੇ ਹੂੰ ਪੱਲੇ ਆ ਬਈ ਹਨਾ ਜਿਆਦਾ ਲਾਲ ਪੱਲੇ ਵਾਲਿਆਂ ਨੇ ਇੰਨੇ ਕੁੱੜਦੇ ਆ ਇਹ ਹੂੰ ਜਿੰਨੇ ਕਹਿਦੇ ਆਹ ਕਰਨੀ ਉਹਦਾ ਆ ਘਰ ਦਾ ਹੀ ਬੱਚਾ ਥੋੜੇ ਹਾਂ ਇਹਦਾ ਪਿਓ ਵੀ ਹੈਗਾ ਉਹ ਦਿਖਾਇਆ ਨਹੀਂ ਨਾ ਹਲਾਲ ਨਹੀਂ ਸਹੀ ਜੇ ਚਲੋ